ਨਾਮ ਰਜਿੰਦਰ?
ਕਸ਼ਿਸ਼।
ਕਿੱਥੋਂ ਦੇ ਰਹਿਣ ਵਾਲੇ?
ਮੈਂ ਮੋਗੇ ਦੀ।
ਹਸਪੀਟਲ ਪਹੁੰਚੇ ਹੋ, ਲੜਾਈ ਝਗੜਾ ਹੈ, ਕੀ ਮਾਮਲਾ ਕੀ ਹੈ?
ਮੇਰੀ ਲਵ ਮੈਰਿਜ ਹੋਈ ਸੀ 23 ਤਰੀਕ, 23 ਮਈ ਨੂੰ, ਤੇ ਮੇਰੇ ਘਰਦਿਆਂ ਨੇ ਮੈਨੂੰ, ਮਤਲਬ ਜਦੋਂ ਮੈਂ ਇੱਧਰ ਆ ਗਈ ਤੇ ਅੱਜ ਮੈਂ ਬਿਆਨ ਲਿਖਾਉਣ ਆਈ ਸੀ ਥਾਣੇ ਵਿੱਚ, ਤੇ ਮੈਨੂੰ ਮੰਡੀ ਤੋਂ ਘੜੀਸਦੇ ਮੇਰੇ ਘਰ ਦੇ ਲੈ ਕੇ ਆਏ ਆ ਮੈਨੂੰ ਇੱਥੇ।
ਕੌਣ ਕੁੱਟਮਾਰ ਕਿਹਨੇ ਕੀਤੀ ਹੈ?
ਹਾਂਜੀ?
ਕੁੱਟਮਾਰ ਕਿਹਨੇ ਕੀਤੀ ਹੈ?
ਬਹੁਤ ਜ਼ਿਆਦਾ ਮੈਨੂੰ ਘੜੀਸਦੇ ਲੈ ਕੇ ਆਏ ਆ ਉੱਥੋਂ ਮੰਡੀ 'ਚੋਂ।
ਘੜੀਸਿਆ ਕਿਹਨੇ?
ਮੇਰੇ ਮਾਮੇ ਨੇ, ਮੇਰੇ ਡੈਡੀ ਨੇ, ਤੇ ਮੇਰੇ ਡੈਡੀ ਦੇ ਨਾਲ ਇੱਕ ਦੋਸਤ ਸੀ ਤੇ ਦੁਕਾਨ ਦਾ ਮੁੰਡਾ ਇੱਕ।
ਕੀ ਇਹ ਸਿਰਫ ਲਵ ਮੈਰਿਜ ਕਰਕੇ ਇਸੇ ਗੱਲ ਨੂੰ ਖਫਾ ਸੀ?
ਹਾਂਜੀ।
ਇਹ ਹੋਈ ਕਿਹਦੇ ਨਾਲ ਸੀਗੀ ਲਵ ਮੈਰਿਜ?
ਇਹ ਪ੍ਰਭਦਿਆਲ ਚਾਵਲਾ ਨਾਲ।
ਸੱਟਾਂ ਕਿੰਨੇ ਕੁ ਵੱਜੀਆਂ?
ਮੇਰੇ ਪੈਰ ਤੇ ਸੱਟਾਂ ਵੱਜੀਆਂ ਵਾ।
ਅੱਜ ਘਰੇ ਜਾ ਰਹੇ ਸੀ ਤੁਸੀਂ?
ਨਹੀਂ, ਹਾਂਜੀ, ਅਸੀਂ ਬਿਆਨ ਲਿਖਾ ਕੇ ਉੱਧਰ ਜਾ ਰਹੇ ਸੀ ਆਪਦੇ ਸਹੁਰੇ ਘਰ, ਤੇ ਉੱਥੋਂ ਮੈਨੂੰ ਇਹਨਾਂ ਨੇ ਰਸਤੇ ਵਿੱਚ ਮਤਲਬ ਮਾਰ ਕੁੱਟ ਕੀਤੀ ਮੇਰੇ ਨਾਲ।
ਤੁਸੀਂ ਕੌਣ ਕੌਣ ਸੀ ਉਹਦੇ ਜਾ ਰਹੇ?
ਮੈਂ, ਮੇਰਾ ਘਰ ਵਾਲਾ ਤੇ ਮੇਰੇ ਸਹੁਰੇ ਸੀਗੇ ਉਦੋਂ।
ਉਹਨਾਂ ਦਾ ਤਾਂ ਨਹੀਂ ਕੁੱਟਮਾਰ ਹੋਈ?
ਨਹੀਂ, ਉਹਨਾਂ ਨੂੰ ਫੜ ਲਿਆ ਸੀ ਤੇ ਮੈਨੂੰ ਖਿੱਚ ਕੇ ਘਰੇ ਲੈ ਕੇ ਚੱਲੇ ਸੀ।
ਇਹ ਜੀ 24/5/24 ਨੂੰ ਲੜਕੀ ਕਸ਼ਿਸ਼ ਪਤਨੀ ਪ੍ਰਭ ਦਿਆਲ, ਇਹਨਾਂ ਨੇ ਕੋਰਟ ਮੈਰਿਜ ਕਰਵਾਈ ਸੀਗੀ ਤੇ ਇਹ ਬਿਆਨ ਲਿਖਾਉਣ ਆਏ ਸੀਗੇ ਥਾਣੇ ਕੱਲ੍ਹ। ਬਿਆਨ ਲਿਖਾ ਕੇ ਥਾਣੇ ਤੋਂ ਜਦੋਂ ਬਾਹਰ ਗਏ, ਮੰਡੀ ਦੇ ਵਿੱਚ ਲੜਕੀ ਦਾ ਪਿਤਾ, ਉਹਦਾ ਮਾਸੜ ਤੇ ਦੋ ਬੰਦੇ, ਤਿੰਨ ਬੰਦੇ ਹੋਰ ਸੀਗੇ। ਇਹਨਾਂ ਨੇ ਉਹਨੂੰ ਖਿੱਚ ਧੂਹ ਕੇ ਆਪਦੇ ਮੋਟਰਸਾਈਕਲ 'ਤੇ ਬਿਠਾ ਕੇ ਉਹਦੀ ਕੁੱਟਮਾਰ ਕੀਤੀ ਹੈ। ਠੀਕ ਹੈ, ਚਲੋ ਮੌਕੇ 'ਤੇ ਪੁਲਿਸ ਵੀ ਪਹੁੰਚ ਗਈ, ਬਚਾਅ ਹੋ ਗਿਆ, ਲੜਕੀ ਬਰਾਮਦ ਕਰ ਲਈ ਅਸੀਂ ਤੇ ਇਹਨਾਂ ਦੇ ਖਿਲਾਫ ਅਸੀਂ FIR number 88, 341, 365, 148 49 ਦਰਜ ਕਰ ਦਿੱਤੀ ਹੈ। ਇਨਵੈਸਟੀਗੇਸ਼ਨ ਜਾਰੀ ਹੈ।
ਇਹ ਲੜਕੀ ਨੂੰ ਘੜੀਸ ਕੇ ਵੀ ਲੈ ਗਏ ਜੀ?
ਹਾਂਜੀ, ਘੜੀਸ ਕੇ ਲੈ ਕੇ ਗਏ।
ਮੋਟਰਸਾਈਕਲ ਤੇ ਕਿੰਨੀ ਦੂਰ ਤੱਕ ਲੈ ਕੇ ਗਏ?
ਮੋਟਰਸਾਈਕਲ 'ਤੇ ਬਸ 10-15 ਕਦਮ।
ਤੇ ਸਾਰੇ ਲਵ ਮੈਰਿਜ?
ਹਾਂ, ਲਵ ਮੈਰਿਜ।
ਸਰ, ਖੁੱਲ੍ਹ ਕੇ ਬੋਲੋ।